ਅੱਜ ਇਹ ਵੀਡੀਓ ਕੋਈ ਸੇਲ ਵਾਲੇ ਜਾਨਵਰ ਦੀ ਨਹੀਂ, ਅੱਜ ਸਟੱਡ ਸਰਵਿਸ ਓਪਨ ਕੀਤੀ ਹੈ ਬਾਈ ਹੁਣਾਂ ਨੇ। ਤੇ ਇਸ ਵਾਰ ਵਾਲੇ ਪੰਜਾਬ ਦੇ ਸਾਰੇ ਸ਼ੋਆਂ ਵਿੱਚ ਚੈਂਪੀਅਨ ਵੀ ਬਣਿਆ ਹੋਇਆ ਘੋੜਾ, ਤੇ ਬਾਕੀ ਹੈ ਵੀ ਚੰਗਾ, ਸਾਰੀ ਲਾਈਨ ਚੰਗੀ ਆ। ਕੀ ਡਿਟੇਲ ਆ, ਕਿੰਨੀ ਫੀਸ ਰੱਖੀ ਹੈ ਬਾਈ ਹੁਣਾਂ ਨੇ ਤੇ ਕਿੰਨੀ ਹਾਈਟ ਆ, ਸਾਰੀ ਵੀਡੀਓ ਦੇ ਵਿੱਚ ਡਿਟੇਲ ਦਵਾਂਗੇ। ਬਸ ਵੀਡੀਓ ਪੂਰੀ ਦੇਖ ਲਓ, ਪੰਜ ਕੁ ਮਿੰਟ ਹੀ ਲੈਂਦੇ ਹੁੰਦੇ ਆਪਾਂ, ਬਾਹਲਾ ਜ਼ਿਆਦਾ ਲੰਮਾ ਟਾਈਮ ਨਹੀਂ ਲੈਂਦੇ ਤੁਹਾਡਾ। ਸਾਰੀ ਡਿਟੇਲ ਦੇ ਦਾਂ ਤੁਹਾਨੂੰ ਕੀ ਖਾਨਦਾਨ ਬਾਰੇ ਹੈ ਨਾ, ਜਿੰਨੀ ਵੀ ਡਿਟੇਲ ਆਪਾਂ ਨੂੰ ਬਾਈ ਹੁਣਾਂ ਨੇ ਦੱਸੀ, ਸਾਰੀ ਸਟੱਡ ਸਰਵਿਸ ਓਪਨ ਕਰਤੀ, ਜਾਇਜ਼ ਫੀਸ ਆ, ਬਾਕੀ ਚੈਂਪੀਅਨ ਘੋੜਾ, ਰਿਜ਼ਲਟ ਬਹੁਤ ਚੰਗਾ ਆ। ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ ਚੈਨਲ ਤੇ ਬਾਬਾ Jita Stud Farm ਉੱਤੇ, ਤੇ ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਦੇ ਰਾਹੀਂ ਇਹ ਵੀਡੀਓ ਦੇਖ ਰਹੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਦੋਸਤੋ, ਜਿਵੇਂ ਤੁਸੀਂ ਆਪਾਂ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਦੱਸਤਾ ਵੀ ਅੱਜ ਇੱਕ ਸਟੱਡ ਸਰਵਿਸ ਵਾਲਾ ਘੋੜਾ ਲਿਆ, ਘੋੜਾ ਹੀ ਕਾਹਦਾ ਸਿਰਾ ਕੂਕਾ ਪੀਸ ਹੀ ਆ। ਆਪਦੇ ਬੱਚਿਆਂ ਦੇ ਰਿਜ਼ਲਟ ਦੇ ਸਿਰ 'ਤੇ ਨਾ ਤਹਿਲਕਾ ਮਚਾਇਆ ਪਿਆ। ਬਾਕੀ ਇਸ ਵਾਰ ਸਾਰੇ ਸ਼ੋਆਂ 'ਚ ਚੰਗੀਆਂ ਪੁਜੀਸ਼ਨਾਂ 'ਤੇ ਆਇਆ, ਜਿੰਨੇ ਵੀ ਪੰਜਾਬ ਦੇ ਸ਼ੋਅ ਇਹਨੇ ਤਕਰੀਬਨ ਸਾਰੇ ਹੀ ਲੜੇ ਆ ਤੇ ਸਾਰਿਆਂ 'ਚ ਹੀ ਪੁਜੀਸ਼ਨ ਚੰਗੀ ਪੁਜੀਸ਼ਨ ਹਾਸਲ ਹੋਈ ਹੈ ਇਹਦੀ। ਤੇ ਬਾਕੀ ਬਾਈ ਹੁਣਾਂ ਦਾ ਇੱਕ ਚੈਲੰਜ ਵੀ ਆ, ਕੀ ਚੈਲੰਜ ਆ ਤੇ ਕਿੰਨੀ ਜਾਇਜ਼ ਫੀਸ ਆ, ਸਾਰਾ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿੰਦੇ ਹਾਂ ਡਿਟੇਲ। ਬਸ ਆਪਦੇ ਸੋਹਣੇ ਸੋਹਣੇ ਕਮੈਂਟਾਂ ਰਾਹੀਂ ਘੋੜੇ ਦੀ ਤਾਰੀਫ ਜ਼ਰੂਰ ਕਰਿਓ, ਘੋੜੇ ਬਾਰੇ ਦੱਸਿਓ। ਤੇ ਦੂਜੀ ਗੱਲ, ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ ਉਹਨਾਂ ਨੂੰ ਬੇਨਤੀ ਵੀ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਜਿਨ੍ਹਾਂ ਵੀਰਾਂ ਨੇ ਚੰਗੇ ਘੋੜੇ ਦੀ ਭਾਲ ਵਿੱਚ ਹੋਣ ਵੀ ਆਪਦੀ ਘੋੜੀ ਭਰਾਉਣੀ, ਨੀਲੇ ਰੰਗ ਦਾ ਘੋੜਾ ਭਾਲਦੇ ਹੋਣ, ਤਾਂ ਉਹ ਇੱਕ ਵਾਰ ਇਹ ਵੀਡੀਓ ਜ਼ਰੂਰ ਉਹਨਾਂ ਤਾਈਂ ਪਹੁੰਚ ਜੇ ਤੇ ਉਹ ਆਹ ਘੋੜੇ ਤੋਂ ਆਪਦੀ ਸਰਵਿਸ ਲੈ ਪਾਉਣ। ਤੇ ਆਜੋ ਦੋਸਤੋ, ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਦੋਸਤੋ, ਅੱਜ ਆਪਾਂ ਬਾਈ ਸੋਨੀ ਦੌਧਰ ਵਾਲੇ ਦੇ ਘੋੜੇ ਨੂੰ ਫਿਲਮਾਉਣ ਜਾ ਰਹੇ ਹਾਂ। ਘੋੜਾ ਹੀ ਕਾਹਦਾ ਇੱਕ ਮੰਨ ਲਓ ਬਹੁਤ ਬਹੁਤੀ ਬਣ ਜਾਂਦਾ ਖੜਨੇ ਖੁੜਨੇ ਵਾਲੇ ਪਾਸੋਂ, ਆਪਦੇ ਆਪ ਨੂੰ ਦਿਖਾਉਣਾ ਬਹੁਤ ਆਉਂਦਾ। ਤੇ ਦੇਖ ਸਕਦੇ ਹੋ ਤੁਸੀਂ ਦੋਸਤੋ, ਪੈਂਹਠ ਪਲੱਸ ਇਹਦੀ ਹਾਈਟ ਆ। ਜਿਗਰ ਨਾਂ ਬਾਈ ਹੁਣਾਂ ਨੇ, ਸੋਨੀ ਹੁਣਾਂ ਨੇ ਦੌਧਰ ਵਾਲਿਆਂ ਨੇ ਰੱਖਿਆ। ਤੇ ਇਹਦੀ ਲਾਈਨ ਬਾਰੇ, ਖਾਨਦਾਨ ਬਾਰੇ ਗੱਲ ਕਰੀਏ ਤਾਂ ਸੁਖਬੀਰ ਬਾਦਲ ਜੀ ਹੁਣਾਂ ਵਾਲੇ ਘੋੜੇ ਰਾਜ ਹੰਸ ਦਾ ਬੱਚਾ ਦੋਸਤੋ, ਤੇ ਰਾਜ ਤਿਲਕ ਦਾ ਪੋਤਾ। ਸੁਖਬੀਰ ਬਾਦਲ ਜੀ ਵਾਲਾ ਰਾਜ ਹੰਸ ਬਹੁਤ ਚੰਗਾ ਆਪਦੇ ਟਾਈਮ ਦਾ ਚੈਂਪੀਅਨ ਘੋੜਾ, ਤੇ ਗਾਂਹ ਅੱਜ ਦੇ ਟਾਈਮ ਵਿੱਚ ਇਹ ਵੀ ਬੱਚਾ ਪੂਰਾ ਨੀਲਾ ਜਿਹੜਾ ਚੈਂਪੀਅਨ ਬਣ ਰਿਹਾ। ਤੇ ਇਹਦੇ ਮਾਂ ਵਾਲੇ ਪਾਸੋਂ ਖਾਨਦਾਨ ਦੀ ਗੱਲ ਕਰੀਏ ਤਾਂ ਮਾਂ ਦੋਸਤੋ ਇਹਦੀ ਅਮੀਰਾ ਜੋ ਫੌਜੀ ਦੀ ਸੀ, ਤੇ ਇਹਦੀ ਜਿਹੜੀ ਮਾਂ ਨਾਨੀ ਆ ਉਹ ਜਾਰਾ ਘੋੜੀ ਆ ਚੜੈਕ ਵਾਲੀ। ਤੇ ਦੋਸਤੋ ਮੰਨ ਲਓ ਦੋਨੇ ਪਾਸਿਓਂ ਹੈ ਨਾ ਜਿਹੜਾ ਖਾਨਦਾਨ ਆ ਪੂਰਾ ਜ਼ਬਰਦਸਤ ਖਾਨਦਾਨ ਆ, ਲਾਈਨ ਬਹੁਤ ਜ਼ਬਰਦਸਤ। ਆਪਾਂ ਆਮ ਤੌਰ 'ਤੇ ਸਿਆਣੇ ਬੰਦਿਆਂ ਤੋਂ, ਪੁਰਾਣੇ ਬਰੀਡਿੰਗ ਵਾਲੇ ਆ, ਜਿਹੜੇ ਤਜਰਬੇ ਵਾਲੇ ਆ, ਉਹਨਾਂ ਤੋਂ ਸੁਣਦੇ ਆਏ ਆ ਵੀ ਜਿਹੜਾ ਵੀ ਘੋੜਾ ਮੇਨ ਰਿਜ਼ਲਟ ਦੇ ਸਿਰ 'ਤੇ ਚੱਲਦਾ।
ਆਪਦਾ ਸੁੰਦਰ ਹੋਣਾ ਜ਼ਰੂਰੀ ਆ, ਪਰ ਜਿਹੜਾ ਜ਼ਿਆਦਾ ਜ਼ਰੂਰੀ ਆ ਉਹਦਾ ਰਿਜ਼ਲਟ ਚੰਗਾ ਹੋਣਾ ਚਾਹੀਦਾ। ਤਾਂ ਦੋਸਤੋ, ਜਿਹੜਾ ਬੱਚਾ ਇਹਦੇ ਰਿਜ਼ਲਟ ਵੀ ਆਉਣੇ ਸ਼ੁਰੂ ਹੋ ਗਏ ਅਤੇ ਰਿਜ਼ਲਟ ਵੀ ਬਾਕਮਾਲ, ਬਹੁਤ ਚੰਗੇ ਬੱਚੇ ਸੂ ਰਿਹਾ, ਟੋਪ ਟੋਪ ਦੇ ਬੱਚੇ ਬੱਚੀਆਂ ਇਹਦੇ ਆ ਰਹੀਆਂ। ਜ਼ਿਆਦਾਤਰ ਇਹਦੀਆਂ ਬੱਚੀਆਂ ਮਾਰਕੀਟ ਵਿੱਚ ਆਈਆਂ। ਅਤੇ ਬਾਈ ਹੁਣਾਂ ਦਾ ਚੈਲੰਜ ਆ, ਬਾਈ ਹੁਣੇ ਕਹਿੰਦੇ ਆਪਾਂ ਬੰਦਿਆਂ ਦਾ ਨੰਬਰ ਦੇਵਾਂਗੇ। ਘੋੜੇ ਤਾਂ ਤਕਰੀਬਨ ਸਾਰਿਆਂ ਦੇ, ਜਿਹੜਾ ਵੀ ਯਾਰ ਆਪਦੇ ਘਰੇ ਜਾਨਵਰ ਪਾਲਦਾ, ਛੋਟਾ ਵੱਡਾ ਮਹਿੰਗਾ ਸਸਤਾ ਜੋ ਵੀ ਜਾਨਵਰ, ਉਹਦੇ ਲਈ ਹੀਰਾ, ਉਹਦੇ ਲਈ ਉਹੀ ਸੋਨਾ। ਪਰ ਬਾਈ ਹੁਣੇ ਕਹਿੰਦੇ ਜਿਹੜਾ ਰਿਜ਼ਲਟ ਇਹਨੇ ਸੂਇਆ, ਕਹਿੰਦਾ ਆਪਾਂ ਮਾਲਕਾਂ ਦੇ ਨੰਬਰ ਦੇਵਾਂਗੇ, ਆਪਦੇ ਮੂੰਹੋਂ ਨਹੀਂ ਬੋਲਦੇ। ਜੇ ਕਿਸੇ ਨੂੰ ਕੋਈ ਕਹਿੰਦਾ ਡਾਊਟ ਹੋਵੇ ਇਹਦੇ ਰਿਜ਼ਲਟਾਂ ਦੇ ਉੱਤੇ, ਕਹਿੰਦਾ ਜਿੰਨੀਆਂ ਵੀ ਘੋੜੀਆਂ ਸੂਈਆਂ ਆਪਾਂ ਮਾਲਕਾਂ ਦਾ ਨੰਬਰ ਦੇ ਦਾਂਗੇ, ਚਾਹੇ ਉਹਨਾਂ ਤੋਂ ਪਤਾ ਲੈ ਲਿਓ ਵੀ ਰਿਜ਼ਲਟ ਇਹਦਾ ਚੰਗਾ ਆਉਂਦਾ ਜਾਂ ਮਾੜਾ ਆਉਂਦਾ। ਬਾਕੀ ਦੋਸਤੋ, ਘੋੜੇ ਦੀ ਹਿੱਕ ਬਾਡੀ, ਸੁੰਬ ਸੁੰਬ, ਕੰਨ ਕੰਡੀਸ਼ਨ ਸਾਰੇ ਪਾਸਿਓਂ ਪੂਰੇ ਟੌਪ ਕਲਾਸ ਆ। ਪਹਿਲਾਂ ਤਾਂ ਆਪਾਂ ਪੈਰਾਂ ਤੋਂ ਹੀ ਸ਼ੁਰੂ ਹੁੰਦੇ ਹਾਂ, ਜਿਵੇਂ ਮਾਂ ਵਾਲੇ ਪਾਸਿਓਂ ਮੱਝੂ ਕੇ ਖਾਨਦਾਨ ਦੇ ਹੋਣ ਦਾ ਕਰਕੇ ਸੁੰਬ ਸੁੰਬ ਬਹੁਤ ਜ਼ਿਆਦਾ ਮਜ਼ਬੂਤ ਆਇਆ। ਸੁੰਬ ਦਾ ਤੁਸੀਂ ਆਪ ਦੇਖ ਸਕਦੇ ਆ, ਹਿੱਕ, ਗਰਦਨ, ਕੰਨ ਕੰਡੀਸ਼ਨ ਸਾਰੇ ਪਾਸਿਓਂ ਓਕੇ ਰਿਪੋਰਟਾਂ ਇਹਦੀਆਂ। ਅਤੇ ਮਾਂ ਵਾਲੇ ਪਾਸਿਓਂ ਮਜ਼ਬੂਤੀ, ਮੱਝੂ ਪੰਜਾਬ ਨਸਲ ਆਪਣਾ ਖਾਨਦਾਨ ਜਿਹੜਾ ਮੱਝੂ ਕੇ ਵਾਲੇ ਪਾਸਿਓਂ ਮਜ਼ਬੂਤੀ ਵਾਲਾ ਆਇਆ ਚ ਖੜਨੀ ਦਾ ਪੂਰਾ ਸੋਹਣਾ ਅਤੇ ਹੁਸਨ ਸਨੱਖ ਸਨੱਖ ਪੁਣਾ ਜਿਹੜਾ ਆਪਾਂ ਮੰਨ ਲਈਏ ਜਿਹੜੀ ਜ਼ਿਆਦਾ ਬਰੀਕੀ ਉਹ ਆਪਦੇ ਪਿਓ ਵਾਲੇ ਪਾਸਿਓਂ ਰਾਜ ਹੰਸ ਚੋਂ ਆਈ ਆ। ਜਿਵੇਂ ਆਪਾਂ ਨੂੰ ਪਤਾ ਹੀ ਸਾਰਿਆਂ ਨੂੰ, ਰਾਜ ਹੰਸ ਵੀ ਕਾਫੀ ਸੋਹ ਜੇਤੂ ਰਿਹਾ ਹੋਇਆ ਅਤੇ ਆਪਦੇ ਬੱਚੇ ਵੀ ਬਹੁਤ ਟੌਪ ਦੇ ਆਏ ਆ ਉਹਦੇ। ਅਤੇ ਖਾਨਦਾਨ ਹੀ ਹੁੰਦਾ ਦੋਸਤੋ, ਮੰਨ ਲਓ ਹੁਣ ਪਿਓ ਵਾਲਾ ਖਾਨਦਾਨ ਵੀ ਜ਼ਬਰਦਸਤ ਆ, ਮਾਂ ਵਾਲਾ ਵੀ ਜ਼ਬਰਦਸਤ ਆ, ਮਗਰਲੀਆਂ ਦੋ ਦੋ ਚਾਰ ਚਾਰ ਪੀੜ੍ਹੀਆਂ ਤਾਈਂ ਜ਼ਬਰਦਸਤ ਖਾਨਦਾਨ ਆ। ਉਹਦਾ ਕਰਕੇ ਜਿੰਨੇ ਵੀ ਬੱਚੇ ਆਏ ਆ ਚੰਗੇ ਹੀ ਆਏ ਆ, ਚਾਹੇ ਪਿਓ 'ਤੇ ਸੂਪੇ, ਚਾਹੇ ਆਪਦੇ 'ਤੇ ਸੂਪੇ, ਚਾਹੇ ਮਾਂ 'ਤੇ ਸੂਪੇ, ਤਾਂ ਰਿਜ਼ਲਟ ਤਾਂ ਉਹਨੇ ਟੌਪ ਕਲਾਸ ਹੀ ਦੇਣਾ। ਸੋ ਬਾਈ ਹੁਣਾਂ ਨੇ ਸਰਵਿਸ ਕਰਤੀ ਦੋਸਤੋ ਓਪਨ, ਪੈਂਹਠ ਪਲੱਸ ਉਮਰ ਆ, ਨੀਲਾ ਰੰਗ ਆ, ਸੁੰਬਾਂ ਦਾ ਮਜ਼ਬੂਤ ਆ, ਗਰਦਨ ਲੰਮੀ ਆ, ਕੰਨ ਕੰਡੀਸ਼ਨ ਚੰਗੀ ਆ। ਅਤੇ ਮੈਂ ਇੱਕ ਵਾਰ ਫੇਰ ਦੱਸਦਾ ਵੀ ਪੰਜਾਬ ਦੇ ਸਾਰੇ ਸੋਹ ਜਿੱਤਿਆ ਹੋਇਆ, ਚੰਗੀ ਪੁਜ਼ੀਸ਼ਨ ਹਾਸਲ ਕੀਤੀ ਆ। ਅਤੇ ਬਾਕੀ ਆਪਾਂ ਤੁਹਾਡੀ ਕਚਹਿਰੀ 'ਚ ਰੱਖ ਰੱਖ ਹੀ ਦਿੱਤਾ ਘੋੜਾ, ਤੁਸੀਂ ਆਪ ਦੇਖ ਕੇ ਦੱਸਿਓ ਕਿੱਦਾਂ ਦਾ ਲੱਗਿਆ, ਚੰਗਾ ਮਾੜਾ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਅਤੇ ਸਰਵਿਸ ਇਹਦੀ ਓਪਨ ਆ ਦੋਸਤੋ। ਫੀਸ ਬਾਈ ਹੁਣਾਂ ਨੇ ਜਾਇਜ਼ ਹੀ ਰੱਖੀ, ਉਹ ਕਹਿੰਦੇ ਇਕਤਾਲੀ ਹਜ਼ਾਰ ਹੀ ਆਪਾਂ ਫੀਸ ਰੱਖੀ ਤਾਂ ਜੋ ਦੂਰੋਂ ਨੇੜੋਂ ਆਏ ਬੰਦੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਘੋੜੀ ਰੱਖਣ ਦਾ ਵੀ ਪ੍ਰਬੰਧ ਆ, ਡਾਕਟਰ ਦੀ ਵੀ ਪੂਰੀ ਉਹਨਾਂ ਬਾਈ ਹੁਣੇ ਕਹਿੰਦੇ ਪ੍ਰਬੰਧ ਪੂਰਾ, ਡਾਕਟਰ ਸੁਖਦੇਵ ਜੀ ਉਹਨਾਂ ਦੇ ਫਾਰਮ 'ਤੇ ਆਉਂਦੇ ਆ। ਕੋਈ ਜੇ ਕਿਸੇ ਨੇ ਆਪਦੀ ਘੋੜੀ ਚੈੱਕ ਕਰਾ ਕੇ ਲਿਆਉਣੀ ਚੈੱਕ ਕਰਾ ਕੇ, ਨਹੀਂ ਤਾਂ ਉਹ ਕਹਿੰਦੇ ਆਪਾਂ ਡਾਕਟਰ ਸੁਖਦੇਵ ਤੋਂ ਵੀ ਚੈੱਕ ਕਰਾ ਕੇ ਭਰਾ ਸਕਦੇ ਹਾਂ। ਸੋ ਦੋਸਤੋ, ਆਪਾਂ ਦਿਖਾਤਾ ਘੋੜਾ ਚਾਰੇ ਪਾਸਿਓਂ ਤੁਹਾਨੂੰ। ਇਕਤਾਲੀ ਹਜ਼ਾਰ ਬਾਈ ਹੁਣੇ ਕਹਿੰਦੇ ਫੀਸ ਆਪਾਂ ਜਾਇਜ਼ ਹੀ ਰੱਖੀ ਆ, ਪਰ ਫਿਰ ਵੀ ਜੇ ਕੋਈ ਜ਼ਿਆਦਾ ਦੂਰੋਂ ਆਊ ਬੰਦੇ ਦਾ ਮਾਣ ਤਾਨ ਰੱਖਿਆ ਜਾਊ। ਸੋ ਜਾਇਜ਼ ਫੀਸ ਵਿੱਚ ਦੋਸਤੋ ਜੇ ਕੋਈ ਨੀਲਾ ਘੋੜਾ ਚੰਗਾ ਚੈਂਪੀਅਨ ਘੋੜਾ ਭਾਲਦਾ ਹੋਇਆ ਤਾਂ ਆਹ ਜ਼ਰੂਰ ਘੋੜਾ ਦੇਖਿਓ। ਕਿਵੇਂ ਦਾ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਅਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰ ਦਿਓ।
ਤੇ ਦੋਸਤੋ, ਹੁਣ ਇੱਕ ਵਾਰ ਐਡਰੈਸ ਸੁਣ ਲਿਓ। ਮੋਗੇ ਜ਼ਿਲ੍ਹੇ ਦਾ ਪਿੰਡ ਹੈ ਜੀ ਦੌਧਰ। ਦੌਧਰ ਕਾਫੀ ਮਸ਼ਹੂਰ ਹੋਇਆ, ਬਾਬੇ ਕੇ ਕਾਲਜ ਬਣਿਆ ਹੋਇਆ ਤੇ ਮਗਰ ਤੁਸੀਂ ਦੇਖ ਵੀ ਲਿਆ ਹੁਣ, ਬਾਬੇ ਕੇ ਕਾਲਜ ਦੇ ਨੇੜੇ ਬਾਈ ਦਾ ਫਾਰਮ ਆ। ਸੋਨੀ ਦੌਧਰ ਨਾਂ ਬਾਈ ਦਾ ਤੇ ਨੰਬਰ ਕਰ ਲਿਓ ਨੋਟ, ਇਕਾਨਵੇਂ ਚਾਰ ਸੌ ਚੌਵੀ ਟ੍ਰਿਪਲ ਜ਼ੀਰੋ ਉਨਾਨਵੇਂ, nine one four two four triple zero eight nine, ਇਹ ਬਾਈ ਦਾ ਸੋਨੀ ਦਾ ਨੰਬਰ ਆ। ਫੀਸ ਬਾਰੇ ਕੋਈ ਹੋਰ ਜਾਣਕਾਰੀ ਘੋੜੇ ਬਾਰੇ ਜਿਹੜੀ ਮੈਂ ਨਾ ਦੱਸੀ ਹੋਵੇ, ਲੈਣੀ ਹੋਵੇ ਤਾਂ ਤੁਸੀਂ ਬਾਈ ਤੋਂ ਲੈ ਸਕਦੇ ਆ। ਤੇ ਘੋੜਾ ਤੁਸੀਂ ਦੇਖ ਲਿਆ ਦੋਸਤੋ ਚਾਰੇ ਪਾਸੇ। ਬੱਧਨੀ ਦੇ ਨੇੜੇ ਬਾਈ ਦਾ ਪਿੰਡ, ਬੁੱਟਰ ਬੱਧਨੀ ਦੇ ਨੇੜੇ ਪੈ ਜਾਂਦਾ ਦੌਧਰ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਤੇ ਕਰ ਲਿਓ ਬਾਈ ਨਾਲ ਸੰਪਰਕ। ਕਮੈਂਟਾਂ ਵਿੱਚ ਘੋੜੇ ਬਾਰੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ। ਤੇ ਮਿਲਦੇ ਹਾਂ ਜਲਦੀ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਦੋਸਤੋ ਜਿਹੜਾ ਤੁਸੀਂ ਆਪਣੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।